ਅੱਜ ਦੀ Punjabi ਦੀ ਕੱਖਿਆ ਨੂੰ ਵੇਖਣ ਵਾਲੇ ਸਾਰੇ ਮੁੰਡੇ ਕੁੜੀਆਂ ਨੂੰ ਅਸ਼ੋਕ ਭਾਰਦਵਾਜ ਦੀ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਵਿਦਿਆਰਥੀਓ, ਅੱਜ ਸਾਡਾ ਨਵਾਂ ਵਿਸ਼ਾ ਸ਼ੁਰੂ ਹੋਇਆ ਸੀ ਕਿ ਤਾਕਤ ਦਾ ਹੰਕਾਰ। ਕੀ? ਤਾਕਤ ਦਾ ਹੰਕਾਰ। ਇਹ ਇੱਕ ਕਹਾਣੀ ਹੈ, ਸੈਮੂਅਲ ਜੌਹਨ ਇਹਦੇ ਲੇਖਕ ਹਨ। ਇਸ ਪਾਠ ਦੇ ਔਖੇ ਸ਼ਬਦਾਂ ਤੇ ਬਹੁ-ਵਿਕਲਪੀ ਪ੍ਰਸ਼ਨਾਂ ਬਾਰੇ ਮੈਂ ਅੱਜ ਦੀ ਕੱਖਿਆ ਵਿੱਚ ਤੁਹਾਡੇ ਨਾਲ ਡਿਸਕਸ ਕਰਾਂਗਾ। ਵੇਖੋ ਜੀ, ਸਾਡਾ ਅੱਜ ਦਾ ਵਿਸ਼ਾ ਤਾਕਤ ਦਾ ਹੰਕਾਰ ਦੇ ਔਖੇ ਸ਼ਬਦਾਂ ਤੇ ਕਿਹੜੇ-ਕਿਹੜੇ ਹਨ ਤੇ ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ ਜਿਹੜੇ ਐਗਜ਼ਾਮ ਵਿੱਚ ਆਉਂਦੇ ਹਨ। ਬ੍ਰਹਿਮੰਡ, ਬ੍ਰਹਿਮੰਡ ਮਨ ਕੀ? ਸਾਰਾ ਸੰਸਾਰ। ਬ੍ਰਹਿਮੰਡ ਕੀ ਹੋਤਾ ਹੈ? ਬ੍ਰਹਿਮੰਡ, ਸਾਰਾ ਸੰਸਾਰ। ਇਤਬਾਰ, ਯਕੀਨ। ਸਿੱਧ, ਸਾਬਤ। ਕੁੰਗੜ ਕੇ ਸਰੀਰ ਨੂੰ ਇਕੱਠਾ ਕਰਕੇ। ਕੀ? ਕੁੰਗੜ ਕੀ ਹੁੰਦਾ ਸੀ? ਸਰੀਰ ਨੂੰ ਇਕੱਠਾ ਕਰਕੇ। ਕਸਮ, ਸੂੰਹ। ਮਸਤੀ, ਅੰਗਮੀ ਖੁਸ਼ੀ। ਮਸਤੀ ਕੀ ਹੁੰਦੀ ਹੈ? ਅੰਗਮੀ ਖੁਸ਼ੀ। ਸ਼ਕਤੀਸ਼ਾਲੀ ਕੀ ਹੁੰਦਾ ਹੈ? ਤਾਕਤਵਰ। ਮੁਸਾਫਰ, ਯਾਤਰੂ। ਤਿੱਖਾ, ਤੇਜ਼। ਵੇਖੋ ਜੀ, ਬ੍ਰਹਿਮੰਡ ਸਾਰਾ ਸੰਸਾਰ, ਇਤਬਾਰ ਯਕੀਨ, ਸਿੱਧ ਸਾਬਤ, ਕੁੰਗੜ ਕੇ ਸਰੀਰ ਨੂੰ ਇਕੱਠਾ ਕਰਕੇ, ਕਸਮ ਸੂੰਹ, ਮਸਤੀ ਅੰਗਮੀ ਖੁਸ਼ੀ, ਸ਼ਕਤੀਸ਼ਾਲੀ ਕੀ ਹੁੰਦਾ ਹੈ? ਤਾਕਤਵਰ, ਮੁਸਾਫਰ ਯਾਤਰੂ, ਤਿੱਖਾ ਤੇਜ਼। ਉਹਦੇ ਬਾਅਦ ਕੀ ਜੀ ਬਈ ਸਟੂਡੈਂਟਸ? ਉਹਦੇ ਬਾਅਦ ਸਾਡੇ ਸ਼ੁਰੂ ਹੋਏਂਗੇ MCQ, ਜਿਹਨੂੰ ਇੰਗਲਿਸ਼ ਵਿੱਚ MCQ, multiple choice question ਕਹਿੰਦੇ ਸੀ ਤੇ Punjabi ਵਿੱਚ ਕੀ ਕਹਿੰਦੇ? ਬਹੁ-ਵਿਕਲਪੀ ਪ੍ਰਸ਼ਨ ਕਿਹੜੇ ਹਨ ਜਿਹੜੇ ਐਗਜ਼ਾਮ ਵਿੱਚ ਆ ਸਕਦੇ ਹਨ। ਵੇਖੋ ਜੀ, ਪਹਿਲਾ ਕਿਹੜਾ ਸੀ? ਸੂਰਜ ਕਿਵੇਂ ਬੈਠਾ ਸੀ? ਸੂਰਜ ਕਿਵੇਂ ਬੈਠਾ ਸੀ? ਮਸਤੀ ਵਿੱਚ। ਸੂਰਜ ਮਸਤੀ ਵਿੱਚ ਬੈਠਾ ਸੀ। ਹਵਾ ਸੂਰਜ ਨਾਲ ਕੀ ਲਾਉਣ ਆਈ ਸੀ? ਸ਼ਰਤ। ਸੂਰਜ ਕਿਵੇਂ ਬੈਠਾ ਸੀ? ਮਸਤੀ ਵਿੱਚ। ਹਵਾ ਸੂਰਜ ਨਾਲ ਕੀ ਲਾਉਣ ਆਈ ਸੀ? ਸ਼ਰਤ। ਹਵਾ ਆਪਣੇ ਆਪ ਨੂੰ ਸੂਰਜ ਨਾਲੋਂ ਕੀ ਜ਼ਿਆਦਾ ਦੱਸਦੀ ਹੈ? ਉਹ ਹਵਾ ਸੂਰਜ ਨੂੰ ਕਹਿੰਦੀ ਹੈ ਕਿ ਮੈਂ ਤੁਹਾਡੇ ਨਾਲ ਜ਼ਿਆਦਾ ਤਾਕਤਵਰ ਹਾਂ, ਤੋ ਹਵਾ ਆਪਣੇ ਆਪ ਨੂੰ ਸੂਰਜ ਨਾਲੋਂ ਜ਼ਿਆਦਾ ਤਾਕਤਵਰ ਦੱਸਦੀ ਹੈ। ਚੌਥਾ ਪ੍ਰਸ਼ਨ ਕਿਹੜਾ ਸੀ? ਜਦੋਂ ਸੂਰਜ ਥੋੜਾ ਤੇਜ਼ ਚਮਕਿਆ ਤਾਂ ਮੁਸਾਫਿਰ ਨੇ ਕੀ ਕੀਤਾ? ਬਈ ਸੂਰਜ ਜਦੋਂ ਥੋੜਾ ਤੇਜ਼ ਚਮਕਿਆ ਤਾਂ ਮੁਸਾਫਿਰ ਨੇ ਕੀ ਕੀਤਾ? ਕੰਬਲ ਲਾਹ ਦਿੱਤਾ। ਕੀ ਕੀਤਾ? ਕੰਬਲ ਲਾਹ ਦਿੱਤਾ। ਪੰਜਵਾਂ ਪ੍ਰਸ਼ਨ ਕਿਹੜਾ ਸੀ? ਹਵਾ ਕਿਵੇਂ ਆਈ? ਘੁੰਮਦੀ ਘੁੰਮਦੀ। ਹਵਾ ਕਿਵੇਂ ਆਈ? ਘੁੰਮਦੀ ਘੁੰਮਦੀ। ਛੇਵਾਂ ਪ੍ਰਸ਼ਨ ਕਿਹੜਾ ਸੀ? ਮੁਸਾਫਰ ਦੇ ਕਮੀਜ਼ ਅਤੇ ਬਨੈਣ ਕੀ? ਮੁਸਾਫਰ ਦੇ ਕਮੀਜ਼ ਤੇ ਬਨੈਣ ਉਤਾਰਨ ਤੇ ਹਵਾ ਨੇ ਕੀ ਮਹਿਸੂਸ ਕੀਤਾ? ਬਈ ਵੇਖੋ, ਜਦੋਂ ਸੂਰਜ ਚਮਕਿਆ ਸੀ ਤਾਂ ਮੁਸਾਫਿਰ ਨੇ ਗਰਮੀ ਮਹਿਸੂਸ ਕੀਤੀ, ਤਾਂ ਮੁਸਾਫਰ ਨੇ ਕਮੀਜ਼ ਤੇ ਬਨੈਣ ਉਤਾਰਨ ਤੇ ਹਵਾ ਨੇ ਕੀ ਮਹਿਸੂਸ ਕੀਤਾ? ਸ਼ਰਮਿੰਦਗੀ ਮਹਿਸੂਸ ਕੀਤੀ।
ਅਖੀਰ ਵਿੱਚ ਦੀ ਜੀਤ ਕਿਸ ਦੀ ਹੋਈ? ਸੂਰਜ ਦੀ। ਕਿਹੜੀ ਜੀਤ ਹੋਈ? ਸੂਰਜ ਦੀ। ਤੋ ਇਹਦੇ ਵਿੱਚ ਆ ਦੱਸਿਆ ਗਿਆ ਸੀ, ਇਹ ਹਵਾ ਸੂਰਜ ਨੂੰ ਕਹਿੰਦੀ ਕਿ ਮੈਂ ਤੁਹਾਡੇ ਨਾਲ ਜ਼ਿਆਦਾ ਤਾਕਤਵਰ ਹਾਂ, ਤੇ ਸੂਰਜ ਨੇ ਕਹਾ ਕਿ ਕੋਈ ਗੱਲ ਨਹੀਂ, ਇਹ ਮੁਸਾਫਿਰ ਆ ਰਿਹਾ ਸੀ, ਇਸ ਮੁਸਾਫਿਰ 'ਤੇ ਅਸੀਂ ਦੋਨੋਂ ਆਪਣੀ ਤਾਕਤ ਨੂੰ ਅਜ਼ਮਾਉਂਦੇ ਕਿ ਕਿਹੜਾ ਤਾਕਤਵਰ ਹੈ। ਤੋ ਅਖੀਰ ਵਿੱਚ ਕੀ ਹੋਇਆ ਸੀ? ਤੋ ਆ ਇਹਦਾ ਪਰਿਣਾਮ ਨਿਕਲਿਆ ਸੀ ਕਿ ਸੂਰਜ ਹਵਾ ਨਾਲੋਂ ਜ਼ਿਆਦਾ ਤਾਕਤਵਰ ਸੀ। ਸਾਡਾ ਅੱਜ ਦਾ ਵਿਸ਼ਾ ਇੱਥੇ ਸਮਾਪਤ ਹੋਇਆ ਸੀ। ਅੱਗੇ ਵਾਲੀ ਕੱਖਿਆ ਵਿੱਚ ਮੈਂ ਤੁਹਾਡੇ ਲਈ ਕੁਝ ਹੋਰ ਪ੍ਰਸ਼ਨ ਲੈ ਕੇ ਆਵਾਂਗਾ। ਨਵਾਂ ਵਿਸ਼ਾ ਪਾਠ ਨੰਬਰ 18 ਜਾਂ ਵਿਆਕਰਣ ਦਾ ਵੀ ਹੋ ਸਕਦਾ ਹਨ। ਤੋ ਅੱਜ ਦੀ ਕੱਖਿਆ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਮੈਨੂੰ ਦੱਸਣਾ ਤੇ Pind Di life te maa boli Punjabi channel ਨੂੰ ਵੱਧ ਤੋਂ ਵੱਧ ਲਾਈਕ ਕਰਨਾ ਜੀ, ਸ਼ੇਅਰ ਕਰਨਾ, ਨਵੀਂ ਵੀਡੀਓ ਸਮੇਂ ਸਿਰ ਲੈਣ ਲਈ ਘੰਟੀ ਦੇ ਬਟਨ ਨੂੰ ਪ੍ਰੈਸ ਕਰਨਾ ਜੀ। ਅੱਜ ਦੀ ਕੱਖਿਆ ਵੇਖਣ ਲਈ ਸਾਰੇ ਮੁੰਡੇ ਕੁੜੀਆਂ ਨੂੰ ਦਾ ਇੱਕ ਵਾਰ ਹੋਰ ਜੀ ਆਇਆਂ ਨੂੰ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।